ਔੜ ਦੇ ਬਿਜਲੀ ਘਰ ਅੱਗੇ ਕਿਸਾਨਾਂ ਨੇ ਰੋਡ ਜਾਮ ਕਰਕੇ ਕੀਤੀ ਨਾਅਰੇਬਾਜ਼ੀ ਤੇ ਮੁੱਖ ਮੰਤਰੀ ਪੰਜਾਬ ਦਾ ਫੂਕਿਆ ਪੁਤਲਾ। ਅੱਜ ਪਾਵਰਕਾਮ ਵਿਭਾਗ ਖਿਲਾਫ ਔੜ ਇਲਾਕੇ ਦੇ ਕਿਸਾਨਾਂ ਵੱਲੋਂ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਬਿਜਲੀ ਘਰ ਔੜ ਦੇ ਬਾਹਰ ਇਕੱਠੇ ਹੋਏ ਕਿਸਾਨਾਂ ਨੇ ਪਾਵਰਕਾਮ ਤੇ ਪੰਜਾਬ ਸਰਕਾਰ ਖਿਲਾਫ ਤਿੱਖੀ ਨਾਅਰੇਬਾਜ਼ੀ ਕੀਤੀ ਤੇ ਮੁੱਖ ਮੰਤਰੀ ਪੰਜਾਬ ਦਾ ਪੁਤਲਾ ਵੀ ਫੂਕਿਆ। ਇਸ ਮੌਕੇ ਕਿਸਾਨ ਆਗੂਆਂ ਰਾਜਕੁਮਾਰ ਮਾਹਲ, ਗੁਰਵਿੰਦਰ ਸਿੰਘ ਸ਼ੋਕਰ, ਪ੍ਰੇਮ ਸਿੰਘ ਗੋਸ਼ਲ, ਮਨਜਿੰਦਰ ਸਿੰਘ ਹੋਰਾਂ ਨੇ ਕਿਹਾ ਕਿ ਪੰਜਾਬ ਦਾ ਕਿਸਾਨ ਪਹਿਲਾਂ ਹੀ ਮਾੜੇ ਹਾਲਾਤਾਂ 'ਚ ਗੁਜ਼ਰ ਕਰ ਰਿਹਾ ਹੈ। ਕਿਸਾਨ ਕੋਲ ਝੋਨੇ ਦੀ ਹੀ ਫਸਲ ਹੈ ਜੋ ਵੱਧ ਕਮਾਈ ਦਿੰਦੀ ਹੈ, ਜਿਸ ਦੇ ਪੈਸੇ ਨਾਲ ਕਿਸਾਨ ਆਪਣੇ ਕਈ ਕਾਰ ਵਿਹਾਰ ਕਰਦੇ ਹਨ। ਉਹਨਾਂ ਕਿਹਾ ਕਿ ਪਾਵਰਕਾਮ ਵਿਭਾਗ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਕਿਸਾਨਾਂ ਦੀ ਝੋਨੇ ਦੀ ਫਸਲ ਰੁਲ ਰਹੀ ਹੈ। ਬਿਜਲੀ ਸਪਲਾਈ 8 ਘੰਟੇ ਦੇਣ ਦਾ ਦਾਅਵਾ ਕਰਨ ਵਾਲੇ ਮੁੱਖ ਮੰਤਰੀ ਇੱਥੇ ਆ ਕੇ ਦੇਖਣ ਕਿ ਕਿਸਾਨਾਂ ਨੂੰ 4-5 ਘੰਟੇ ਮੁਸ਼ਕਲ ਨਾਲ ਬਿਜਲੀ ਸਪਲਾਈ ਮਿਲਦੀ ਹੈ, ਉਹ ਵੀ ਟੁੱਟਵੇਂ ਰੂਪ ਵਿੱਚ। ਕਿਸਾਨਾਂ ਨੇ ਦੋਸ਼ ਲਗਾਏ ਕਿ ਇੱਥੇ ਉਹਨਾਂ ਦੀ ਗੱਲ ਸੁਣਨ ਵਾਲਾ ਵੀ ਕੋਈ ਨਹੀਂ ਹੈ, ਉਹ ਸੰਘਰਸ਼ ਦੇ ਰਾਹ ਮਜਬੂਰ ਹਨ। ਇਸ ਮੌਕੇ ਸੁਰਿੰਦਰ ਸਿੰਘ, ਹਰਪਾਲ ਸਿੰਘ, ਬਲਕਾਰ ਸਿੰਘ, ਸਤਵਿੰਦਰ ਸਿੰਘ ਅਤੇ ਇਲਾਕੇ ਦੇ ਹੋਰ ਵੀ ਕਿਸਾਨ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਲਈ ਅਸ਼ੋਕ ਦੁੱਗਲ ਨਾਲ ਮਨਦੀਪ ਦੁੱਗਲ ਦੀ ਔੜ ਤੋਂ ਇਹ ਰਿਪੋਰਟ।
ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਕਿਸਾਨਾਂ ਨੂੰ ਖੇਤਾਂ ਲਈ ਬਿਜਲੀ ਦਿਓ, ਬਿਜਲੀ ਦਿਓ, ਬਿਜਲੀ ਦਿਓ। ਕਿਸਾਨਾਂ ਨੂੰ 8 ਘੰਟੇ ਬਿਜਲੀ ਪੂਰੀ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਬਿਜਲੀ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਬਿਜਲੀ ਪੂਰੀ ਦਿਓ। ਹਾਏ, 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 ਹਾਏ। ਪੰਜਾਬ ਸਰਕਾਰ ਹਾਏ, ਹਾਏ। ਭਗਵੰਤ ਮਾਨ ਮਰ ਗਿਆ, ਭਗਵੰਤ ਮਾਨ ਮਰ ਗਿਆ, ਭਗਵੰਤ ਮਾਨ ਮਰ ਗਿਆ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਹਾਏ, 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 8 ਘੰਟੇ ਲਾਈਟ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ।
ਮੁਰਦਾਬਾਦ।
ਐਸਪੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਪੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 8 ਘੰਟੇ ਲਾਈਟ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ। 8 ਘੰਟੇ ਲਾਈਟ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 8 ਘੰਟੇ ਲਾਈਟ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 8 ਘੰਟੇ ਲਾਈਟ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਘੰਟੇ ਤੋਂ ਵੱਧ ਸਮਾਂ ਹੋ ਗਿਆ ਇੱਥੇ ਆਇਆਂ ਨੂੰ, ਤੇ ਅੰਦਰਲੇ ਅਫਸਰ ਨਿਕਲ ਕੇ ਸਾਨੂੰ ਦੱਸਣ ਤਾਂ ਸਹੀ ਪ੍ਰੋਬਲਮ ਕੀ ਆ। ਇੰਨੀ ਗੱਲ ਸਾਨੂੰ ਦੱਸ ਦੇਣ ਵੀ ਆਹ ਪ੍ਰੋਬਲਮ ਆ, ਅਸੀਂ ਤਾਂ ਆਹ ਸਾਡੇ ਅੱਗੇ ਆਹ ਮੁਸ਼ਕਲਾਂ ਖੜੀਆਂ। ਉਹ ਅੰਦਰੋਂ ਕਾਹਦੇ ਨਹੀਂ ਨਿਕਲ ਰਹੇ? ਜੇ ਸਾਡੇ ਜ਼ਿਮੀਂਦਾਰ ਅੰਦਰ ਨੂੰ ਤੁਰ ਪੈਣ ਤੇ ਇਹਨਾਂ ਦੇ ਪਰਚੇ ਹੋ ਜਾਣੇ ਆ। ਕਹੇ ਕਿਉਂ ਅੰਦਰ ਗਏ ਤੁਸੀਂ, ਕਾਨੂੰਨ ਨੂੰ ਕਿਉਂ ਹੱਥ 'ਚ ਲਿਆ? ਕਿਉਂ ਅੰਦਰ ਕਿਹੜਾ ਦੂਰ ਆ, ਅਸੀਂ ਅੰਦਰ ਵੀ ਵੜ ਸਕਦੇ ਆ। ਪਰ ਅਸੀਂ ਉਹਨਾਂ ਦੇ ਰਿਕੁਐਸਟ ਤੌਰ ਤੇ ਉਹਨਾਂ ਦੇ ਬੇਨਤੀ ਸਾਡੇ ਪਦਵੰਤੇ ਜਾ ਕੇ ਆਏ ਆ ਵੀ ਸਾਡੀ ਗੱਲ ਤਾਂ ਸਾਨੂੰ ਦੱਸ ਦਿਓ, ਕਾਹਦੇ ਨਹੀਂ ਲਾਈਟ ਆ ਰਹੀ। ਜ਼ਿਮੀਂਦਾਰ ਅੱਕ ਕੇ ਆਉਂਦਾ, ਕਿਸੇ ਨੂੰ ਲੋੜ ਨਹੀਂ ਤਾਂ ਇਹਦਾ ਇਕੱਠ ਕਰਨ ਦੀ। ਕੱਲ੍ਹ ਦੇ ਸੁਨੇਹੇ ਲਾਈ ਜਾਂਦੇ ਜਿਹੜੇ ਸਾਡੇ ਆਗੂ ਆ ਵੀ ਆ ਜਾਓ ਆ ਜਾਓ, ਸਾਰੇ ਅੱਕ ਕੇ ਆਏ। ਜੇ ਜਾ ਕੇ ਫਸਲਾਂ ਦੇਖ ਲਓ, ਫਸਲਾਂ ਦਾ ਕੀ ਹਾਲ ਆ। ਜੇ ਸਾਡੀਆਂ ਫਸਲਾਂ ਨਾ ਪੂਰੀਆਂ ਹੋ ਗਈਆਂ, ਕਿੱਥੋਂ ਠੇਕੇ ਦੇਵਾਂਗੇ, ਕਿੱਥੋਂ ਆਪਣੇ ਖਰਚੇ ਤੋਰਾਂਗੇ, ਕਿੱਥੋਂ ਆਪਣੇ ਬੱਚੇ ਪਾਲਾਂਗੇ? ਸਾਡੀ ਆਪ ਬਾਹਰ ਸਰਕਾਰ ਨੇ ਤਾਂ ਕੀ ਸੁਣਨੀ ਆ, ਆਹ ਅਫਸਰ ਨਹੀਂ ਨਿਕਲ ਰਹੇ ਬਾਹਰ। ਉਹ ਆ ਕੇ ਸਾਨੂੰ ਕੋਈ ਨਾ ਕੋਈ ਆ ਕੇ ਦੱਸਣ ਤਾਂ ਸਹੀ ਵੀ ਆਹ ਮੁਸ਼ਕਲ ਆ।
ਪੂਰੀ ਹੋਈ, ਸਾਡੀ ਬਿਜਲੀ ਦੀ ਪੂਰਤੀ ਨਹੀਂ ਹੋ ਰਹੀ, ਇਸ ਤੋਂ ਬਾਅਦ ਤੁਹਾਡਾ ਅਗਲਾ ਕਦਮ ਕੀ ਹੈ?
ਅਗਲਾ ਸਾਡਾ ਫਿਰ ਇਹ ਆ ਕੀ ਕਰ ਸਕਦਾ, ਰੋਡ ਜਾਮ ਕਰਾਂਗੇ,
ਸੰਘਰਸ਼ ਨੂੰ ਤੇਜ਼ ਕਰਾਂਗੇ ਜੀ।
ਸੰਘਰਸ਼ ਨੂੰ ਤੇਜ਼ ਕਰਾਂਗੇ। ਜਿਹੜਾ ਉਹ ਨਹੀਂ ਕੁਝ ਕਰ ਸਕਦਾ।
100 ਰੁਪਈਆ ਕੱਦੂ ਕਰਨ ਤੇ ਖਰਚਾ ਆ ਜਾਂਦਾ। ਜਿਹੜੀ ਪਹਿਲਾਂ ਵਾਹ ਵਾਹੀ ਹੁੰਦੀ ਆ ਉਹ ਵੱਖਰੀ ਹੁੰਦੀ ਆ, ਤੇ ਜਿਹੜੀ ਉਹਦੇ ਵਿੱਚ ਅਸੀਂ ਪੱਠੇ ਦੀ ਦਵਾਈ ਪਾਉਂਦੇ ਉਹ ਵੱਖਰੀ, ਜਿਹੜੀ ਖਾਦ ਪਾਉਂਦੇ ਵੱਖਰੀ ਆ। ਹੁਣ ਤੱਕ ਵੀ ਜ਼ਿਮੀਂਦਾਰ ਦਾ ਘੱਟੋ ਘੱਟ ਵੀ 10,000 ਰੁਪਈਆ ਖੇਤ ਤੇ ਖਰਚਾ ਆ ਚੁੱਕਾ। ਆਪਣੀ ਮਿਹਨਤ ਕੱਢ ਕੇ, ਟੱਬਰ ਦੀ ਮਿਹਨਤ ਕੱਢ ਕੇ, ਨਿਆਣਿਆਂ ਦੀ ਮਿਹਨਤ ਕੱਢ ਕੇ, ਜਿਹੜੇ ਮਗਰ ਚਾਹ ਲੈ ਕੇ ਜਾਂਦੇ, ਡੋਲੂ ਲੈ ਕੇ ਜਾਂਦੇ, ਬੁੜੀਆਂ ਦੀ ਘਰ 'ਚ ਜਿਹੜੀਆਂ ਚਾਹ ਬਣਾਉਂਦੀਆਂ ਉਹਨਾਂ ਦੀ ਮਿਹਨਤ ਕੱਢ ਕੇ। ਹਜੇ ਫਸਲ ਜਦੋਂ ਸਿਰੇ ਚੜ੍ਹਨੀ ਆ ਉਦੋਂ ਤੱਕ ਪਤਾ ਨਹੀਂ ਕੀ ਹੋਣਾ। ਇਸ ਕਰਕੇ ਸਾਡੀ ਬੇਨਤੀ ਆ, ਜੇ ਤਾਂ ਭਾਜੀ ਹੁਣੀ ਗੱਲ ਕੀਤੀ ਵੀ ਤੁਸੀਂ ਕੀ ਕਰੋਗੇ, ਅਸੀਂ ਕੀ ਕਰਾਂਗੇ? ਅਸੀਂ ਆਹੀ ਕੁਛ ਹੀ ਕਰਾਂਗੇ ਜੋ ਹੁਣ ਕਰਦੇ ਆ, ਧਰਨੇ ਮੁਜ਼ਾਹਰੇ ਕਰਦੇ ਆ। ਅਸੀਂ ਇਹਨੂੰ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਇਸ ਕਰਕੇ
ਭਾਜੀ, ਪਿਛਲੇ ਦਿਨਾਂ ਜਿਹੜਾ ਧਰਨਾ ਲਾਇਆ ਗਿਆ ਸੀ, ਉਹ ਉੱਤੇ ਕਿਹਾ ਗਿਆ ਸੀਗਾ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਅਸੀਂ ਪੱਕੇ ਤੌਰ ਤੇ ਧਰਨਾ ਲਾਵਾਂਗੇ। ਉਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਉਹ ਸਟੈਪ ਬਾਈ ਸਟੈਪ ਅਸੀਂ ਆਪਣੇ ਆਗੂਆਂ ਨਾਲ ਸਲਾਹ ਕਰਕੇ ਤੁਹਾਨੂੰ ਫਿਰ ਅਸੀਂ ਆਪਣੀ ਅਗਲੀ ਰਣਨੀਤੀ ਜਿਹੜੀ ਉਹ ਦੱਸਾਂਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖੇਤਾਂ ਦੇ ਹਾਲਾਤ ਇਸ ਟਾਈਮ ਬਹੁਤ ਮਾੜੇ ਆ। ਇੱਦਾਂ ਲੱਗਦਾ ਜਿਵੇਂ ਫੁੱਟਬਾਲ ਦੇ ਮੈਚ ਕਰਾ ਦਈਏ। ਕਿਸਾਨ ਨੂੰ ਸਭ ਤੋਂ ਵੱਧ ਇਨਕਮ ਝੋਨੇ ਤੋਂ ਹੁੰਦੀ ਹੈ, ਜਿਨ੍ਹਾਂ ਦੇ ਠੇਕੇ ਦਿੰਦੇ ਆ, ਗਾਹਾਂ ਆਪਣੇ ਨਿਆਣਿਆਂ ਦੇ ਵਿਆਹ ਕਰਨੇ ਆ, ਕੁਛ ਵੀ ਕਰਨੇ। ਭਗਵੰਤ ਮਾਨ ਨੇ ਆਪਣਾ ਦੂਜਾ ਵਿਆਹ ਕਰ ਲਿਆ, ਸਾਡੇ ਲੱਗਦਾ ਇੱਕ ਵੀ ਨਹੀਂ ਹੋਣੇ।
ਇੱਦਾਂ ਦੇ ਹਾਲਾਤ ਹੋ ਚੁੱਕੇ ਆ। ਜਿਵੇਂ ਅੱਗੇ ਫੂਸਾ ਝੋਨਾ ਲਾਉਂਦੇ ਸੀ, ਉਹਨੂੰ ਮੰਡੀ 'ਚ ਢੇਰੀ ਕਰ ਦਿੰਦੇ ਸੀ, ਪੱਕਦਾ ਨਹੀਂ ਸੀ। ਮੈਨੂੰ ਲੱਗਦਾ 27 ਵਿੱਚ ਭਗਵੰਤ ਮਾਨ ਇੰਜ ਢੇਰੀ ਕਰ ਦੇਣਾ ਲੋਕਾਂ ਨੇ। ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 8 ਘੰਟੇ ਲਾਈਟ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ। 8 ਘੰਟੇ ਲਾਈਟ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 8 ਘੰਟੇ ਲਾਈਟ ਪੂਰੀ ਦਿਓ, ਪੂਰੀ ਦਿਓ, ਪੂਰੀ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰੋਡ ਕਿਉਂ ਜਾਮ ਕੀਤਾ ਜੀ?
ਇਹ ਰੋਡ ਜਾਮ ਕਰਨ ਦਾ ਸਾਡਾ ਕਾਰਨ ਇਹ ਹੈ ਕਿ ਸਾਡੇ ਕਿਸਾਨ ਭਰਾਵਾਂ ਨੂੰ ਜਿਹੜੀ ਕਿ ਕਿਸਾਨ ਸਰਕਾਰ ਵੱਲੋਂ 8 ਘੰਟੇ ਬਿਜਲੀ ਦੀ ਦੇਣ ਦਾ ਵਾਅਦਾ ਕੀਤਾ ਸੀ, ਉਸ ਕਿਸਾਨਾਂ ਨੂੰ 2-3 ਘੰਟੇ ਹੀ ਬਿਜਲੀ ਮਿਲਦੀ ਆ, ਤਾਂ ਕਿ ਬਿਜਲੀ ਪੂਰੀ ਨਾ ਆਉਣ ਕਾਰਨ ਪਿਛਲੀ ਵਾਰ ਵੀ ਅਸੀਂ ਆਏ ਸੀ, ਬਿਜਲੀ ਵਾਲਿਆਂ ਨੂੰ ਮਿਲੇ ਸੀਗੇ ਤਾਂ ਬਿਜਲੀ ਦਾ ਕੋਈ ਹੱਲ ਨਹੀਂ ਹੋਇਆ। ਕਿਸਾਨਾਂ ਨੂੰ ਬਿਜਲੀ 8 ਘੰਟੇ ਪੂਰੀ ਨਹੀਂ ਮਿਲਦੀ। ਇਸ ਕਰਕੇ ਅਸੀਂ ਅੰਦਰ ਵੀ ਗਏ ਸੀਗੇ, ਅੰਦਰ ਖੜੇ ਰਹੇ 2 ਘੰਟੇ ਵੇਟ ਕਰੀ ਗਏ ਮੁਲਾਜ਼ਮਾਂ ਦੀ, ਪਰ ਕੋਈ ਨੇ ਕਿਸੇ ਨੇ ਆ ਕੇ ਸਾਡੀ ਗੱਲ ਨਹੀਂ ਸੁਣੀ। ਇਸ ਕਰਕੇ ਅੱਜ ਅਸੀਂ ਬਾਹਰ ਰੋਡ ਤੇ ਧਰਨਾ ਲਾਇਆ। ਐਸਡੀਓ ਸਾਹਿਬ ਸਾਨੂੰ ਦੇਖ ਕੇ ਭੱਜ ਜਾਂਦੇ ਇੱਥੋਂ, ਸਾਡੀ ਕੋਈ ਗੱਲਬਾਤ ਨਹੀਂ ਸੁਣਦਾ। ਐਸਡੀਓ ਸਾਹਿਬ ਪਤਾ ਨਹੀਂ ਤਾਂ ਉਹ ਕਿੱਧਰ ਦੀ ਨਿਕਲ ਜਾਂਦੇ, ਕਿੱਧਰੋਂ ਆਉਂਦੇ ਤੇ ਕਿੱਧਰੋਂ ਜਾਂਦੇ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਇਸ ਕਰਕੇ ਅਸੀਂ ਇਸ ਟਾਈਮ ਰੋਡ ਤੇ ਬੈਠੇ ਹਾਂ।
ਇਹ ਪਿਛਲੇ ਅਸੀਂ ਸ਼ਨੀਵਾਰ ਵੀ ਇੱਥੇ ਸਾਰੇ ਸਾਡੇ ਇਲਾਕੇ ਦੇ ਪਿੰਡਾਂ ਦੇ ਕਿਸਾਨਾਂ ਨੇ ਇਕੱਠ ਕੀਤਾ ਸੀਗਾ, ਸਾਰੇ ਬਿਜਲੀ ਘਰ ਪਹੁੰਚੇ ਸੀਗੇ, ਕਿਉਂਕਿ ਜਿਵੇਂ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਬਿਜਲੀ ਪੂਰੀ ਦੇਵਾਂਗੇ ਤੇ ਦਿਨੇ ਦੇਵਾਂਗੇ। ਹੁਣ ਦਿਨ ਤਾਂ ਛੱਡੋ, ਰਾਤ ਨੂੰ ਵੀ ਬਿਜਲੀ ਪੂਰੀ ਨਹੀਂ ਹੁੰਦੀ। ਸਾਰੇ ਇਲਾਕੇ ਦੇ ਕਿਸਾਨ ਪਰੇਸ਼ਾਨ ਆ, ਖੇਤ ਸੁੱਕੇ ਪਏ ਆ। ਕਦੀ ਕਹਿੰਦੇ ਇਸ ਲਾਈਨ 'ਚ ਫਾਲਟ ਪੈ ਗਿਆ, ਕਦੀ ਕਹਿੰਦੇ ਉਸ ਲਾਈਨ 'ਚ ਫਾਲਟ ਪੈ ਗਿਆ। ਉੱਪਰ ਸਰਕਾਰ ਕਹੀ ਜਾਂਦੀ ਥਰਮਲ ਪਲਾਂਟ ਖਰੀਦ ਲਿਆ ਸੀ, ਆਹ ਕਰ ਲਿਆ, ਉਹ ਕਰ ਲਿਆ। ਥੱਲੇ ਕਿਸਾਨ ਇੱਥੇ ਸੜਕਾਂ ਤੇ ਬੈਠੇ ਤੇ ਉਹਨਾਂ ਦੀ ਬਿਜਲੀ ਨਹੀਂ ਪੂਰੀ ਹੋ ਰਹੀ। ਸੋ ਇਹਨਾਂ ਸਾਰਿਆਂ ਦੀ ਮੰਗ ਹੈਗੀ ਆ ਕਿ ਸਾਡੀ ਜਿਹੜੀ ਬਿਜਲੀ ਲਗਾਤਾਰ ਤਾਂ ਉਹਦੀ ਬਣਾਈ ਜਾਵੇ, ਜਿਹੜਾ ਵੀ ਕੋਈ ਕੱਟ ਉਹ ਸਹੀ ਸਮੇਂ ਦੱਸਿਆ ਜਾਵੇ। 2-2 ਘੰਟੇ ਕਰਕੇ 24 ਘੰਟੇ ਦੇ ਵਿੱਚ 5-6 ਘੰਟੇ ਬਿਜਲੀ ਆਉਂਦੀ ਆ। ਸੋ ਇਹਨਾਂ ਦੇ ਜਿਹੜਾ ਹਜ਼ਾਰਾਂ ਰੁਪਈਆ ਦਾ ਡੀਜ਼ਲ ਫੂਕ ਹੋ ਰਿਹਾ, 86-87 ਰੁਪਏ ਡੀਜ਼ਲ ਵਾ, ਘੰਟੇ ਦਾ 1000 ਰੁਪਏ ਦਾ ਡੀਜ਼ਲ ਲੱਗ ਰਿਹਾ ਸਾਰਿਆਂ ਦਾ, ਤੇ ਬਚਣਾ ਕਿਸਾਨ ਨੂੰ ਕੀ ਆ? ਸੋ ਇਸ ਕਰਕੇ ਸਾਰੇ ਇਸ ਇਲਾਕੇ ਦੇ ਕਿਸਾਨ ਪਿਛਲੇ ਹਫ਼ਤੇ ਵੀ ਇਕੱਠੇ, ਅੱਜ ਵੀ ਨਾ ਉਦਣ ਅਸੀਂ ਉਹ ਟੱਕਰਿਆ, ਨਾ ਅੱਜ ਟੱਕਰਿਆ, ਨਾ ਕੋਈ ਇਸ ਮੁਲਾਜ਼ਮ ਨੇ ਅੱਜ ਗੱਲ ਕੀਤੀ, ਨਾ ਉਦਣ ਗੱਲ ਕੀਤੀ ਆ। ਇਸ ਕਰਕੇ ਕਿਸਾਨਾਂ ਨੇ ਆ ਸੜਕ ਤੇ ਬੈਠ ਕੇ ਆਪਣਾ ਪੁਤਲਾ ਫੂਕਣ ਦੀ ਤਿਆਰੀ ਕੀਤੀ ਆ ਕਿ ਭਗਵੰਤ ਮਾਨ ਖਾ ਪੀ ਕੇ ਵਾਅਦੇ ਕਰ ਦਿੰਦਾ, ਡਾਇਲੋਗਬਾਜ਼ੀ ਕਰ ਦਿੰਦਾ, ਤੇ ਉਹਦੇ ਕਰਕੇ ਕਿਸਾਨਾਂ ਨੇ ਰੋਜ਼ ਆ ਕੇ ਪੁਤਲਾ ਫੂਕਣਾ ਆ। ਸੋ ਇਹੀ ਆ ਕਿ ਮੇਰੀ ਵੀ ਇਹ ਕਹਿਣਾ ਹੈ ਕਿ ਕਿਸਾਨਾਂ ਦੀ ਜਿਹੜੀ ਖੇਤੀ ਬਿਜਲੀ ਪੂਰੀ ਕਿ ਘਰਾਂ ਦੀ ਪੂਰੀ ਹੋ ਰਹੀ ਆ, ਖੇਤਾਂ ਦੀ ਬਿਜਲੀ ਪੂਰੀ ਨਹੀਂ ਹੋ ਰਹੀ। ਸੋ ਪਹਿਲ ਦੇ ਆਧਾਰ ਤੇ ਇਕਨੋਮੀ ਤਾਂ ਪੰਜਾਬ ਦੀ ਖੇਤਾਂ ਦੇ ਸਿਰ ਤੇ ਆ। ਜੇ ਖੇਤ ਉੱਜੜ ਗਏ ਤਾਂ ਪੰਜਾਬ ਉੱਜੜ ਜਾਣਾ। ਸੋ ਖੇਤਾਂ ਨੂੰ ਵਸਦੇ ਰੱਖਣ ਲਈ, ਕਿਸਾਨਾਂ ਨੂੰ ਵਸਦੇ ਰੱਖਣ ਲਈ ਬਿਜਲੀ ਜਿਹੜੀ ਉਹਦੀ ਲਗਾਤਾਰਤਾ ਬਣਾਈ ਜਾਵੇ ਤੇ ਕਿਸਾਨਾਂ ਦੀ ਜਿੰਨੀ ਡਿਮਾਂਡ ਉਨੀ ਪੂਰੀ ਕੀਤੀ ਜਾਵੇ।
ਰਾਜਾ ਭਾਜੀ, ਇਸ ਸੰਬੰਧੀ ਤੁਸੀਂ ਬਿਜਲੀ ਵਿਭਾਗ ਦੇ ਅਧਿਕਾਰੀਆਂ ਨਾਲ ਕੋਈ ਗੱਲਬਾਤ ਕੀਤੀ?
ਅਸੀਂ ਪਿਛਲੇ ਹਫ਼ਤੇ ਵੀ ਕੀਤੀ ਸੀ, ਉਦਣ ਵੀ ਐਸਡੀਓ ਨਹੀਂ ਸੀਗਾ ਤੇ ਇੱਕ ਹੋਰ ਮੁਲਾਜ਼ਮ ਕੁਰਸੀ ਤੇ ਬੈਠਾ ਸੀਗਾ ਐਸਡੀਓ ਤੇ, ਉਹ ਕਹਿੰਦਾ ਸੀ ਜੋ ਕਰਨਾ ਕਰ ਲਓ, ਸ਼ਾਇਦ ਤੁਸੀਂ ਸੀਗੇ ਪੱਤਰਕਾਰ ਵੀ, ਤੁਹਾਡੇ ਰਿਕਾਰਡ ਵੀ ਹੈਗੀ ਆ। ਤੇ ਅੱਜ ਵੀ ਕੋਈ ਮੁਲਾਜ਼ਮ ਬਾਹਰ ਨਹੀਂ ਤੇ ਐਸਡੀਓ ਫਰਾਰ ਹੋ ਗਿਆ। ਕਿਸਾਨ ਵੀਰਾਂ ਨੇ ਫੈਸਲਾ ਕੀਤਾ ਕਿ ਅਸੀਂ ਅੰਦਰ ਦਫ਼ਤਰ ਦੇ ਅੰਦਰ ਨਹੀਂ ਜਾਣਾ, ਅੰਦਰ ਬਿਜਲੀ ਘਰ ਦੇ ਵਿਹੜੇ ਦੇ ਵਿੱਚ ਗਏ ਆ, ਪਰ ਦਫ਼ਤਰ ਦੇ ਅੰਦਰ ਇਸ ਕਰਕੇ ਨਹੀਂ ਗਏ, ਕੱਲ੍ਹ ਨੂੰ ਕਹਿਣਗੇ ਤੁਸੀਂ ਅੰਦਰ ਆਏ, ਹੁੱਲੜਬਾਜ਼ੀ ਕੀਤੀ, ਆਹ ਕੀਤੀ, ਫਿਰ ਇਹ ਪਰਚੇ ਪਾਉਂਦੇ ਆ, ਜਿਵੇਂ ਗੁਰੂ ਹਰਸਹਾਏ ਦੇ ਵਿੱਚ ਕਿਸਾਨਾਂ ਦੇ ਪਰਚੇ ਪੈ ਗਏ ਸੀ। ਸੋ ਸਾਡੇ ਇਲਾਕੇ ਦੇ ਕਿਸਾਨ ਬੜੇ ਸੂਝਵਾਨ ਆ, ਇਹਨੇ ਆਪਣੇ ਤੌਰ ਤੇ ਫੈਸਲਾ ਕਿਤੇ ਅੰਦਰ ਨਹੀਂ ਵਿਹੜੇ 'ਚ ਗੱਲ ਕਰਨੀ, ਪਰ ਵਿਹੜੇ 'ਚ ਆ ਕੇ ਕਿਸੇ ਨੇ ਗੱਲ ਨਹੀਂ ਸੁਣੀ। ਇਸ ਕਰਕੇ ਇੱਥੇ 5 ਮਿੰਟ ਦਾ ਜਾਮ ਲਾ ਤੇ ਪੁਤਲਾ ਫੂਕਣ ਦਾ ਇੰਤਜ਼ਾਮ ਕੀਤਾ ਗਿਆ।